ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਗੁਰ ਕਾ ਦਰਸ਼ਨ ਪਾਏ ਜੀਉ। ਤੁਧ ਗੁਣ ਮੈਂ ਸਭ ਅਵਗੁਣਾ, ਇਕ ਨਾਨਕ ਕੀ ਅਰਦਾਸ ਜੀਉ। ਸਭ ਰਾਤੀ ਸੁਹਾਗਨੀ, ਮੈਂ ਡੋਹਾਗਣ ਕਾਈ ਰਾਤ ਜੀਉ। ਧੰਨ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ ਸੁਚੱਜੀ। ਜਾ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ। ਤੁਧ ਅੰਤਰ ਹੋਂ ਸੁਖ ਵਸਾ, ਤੂੰ ਅੰਤਰ ਸਾਬਾਸ ਜੀਉ। ਭਾਣੇ ਤਖਤ ਵਡਾਈਆਂ, ਭਾਣੇ ਭੀਖ ਉਦਾਸ ਜੀਉ।
ਭਾਣੇ ਥਲ ਸਿਰ ਸਰਬ ਹੈ, ਕਮਲ ਫੁੱਲੈ ਆਕਾਸ ਜੀਉ। ਭਾਣੇ ਭਵ ਜਲ ਲੰਘੀਐ, ਭਾਣੇ ਮੰਝ ਪਰਿਆਸ ਜੀਉ। ਭਾਣੇ ਸੋ ਸਾਹੁ ਰੰਗੂਲਾ, ਸਿਫਤ ਰਤਾ ਗੁਣ ਤਾਸ ਜੀਉ। ਭਾਣੇ ਸਹੁ ਬਿਹਾਵਲਾ, ਹਉ ਆਉਣ ਜਾਣ ਮੋਇ ਆਸ ਜੀਉ। ਤੂੰ ਸੋ ਅਗਮ ਤੋਲਵਾ, ਹਉ ਕਹਿ ਕਹਿ ਟਹਿ ਪਈਆਸ ਜੀਉ। ਕਿਆ ਮੰਗੋ ਕਿਆ ਕਹਿ ਸੁਣੀ, ਮੈਂ ਦਰਸ਼ਨ ਭੂਖ ਪਿਆਸ ਜੀਉ। ਗੁਰ ਸ਼ਬਦੀ ਸੋਹ ਪਾਇਆ, ਸਚ ਨਾਨਕ ਕੀ ਅਰਦਾਸ ਜੀਉ। ਗੁਰ ਸ਼ਬਦੀ ਸੋਹ ਪਾਇਆ, ਸਚ ਨਾਨਕ ਕੀ ਅਰਦਾਸ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਿਰਾਜਮਾਨ ਸੁਭਾਇਮਾਨ ਸਾਧ ਸੰਗਤ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਹੀ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਹੋ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਉ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਉ। ਦੇ ਮਹਾਵਾਕਾਂ ਨੂੰ ਸਫਲਾ ਬਣਾ ਰਹੇ ਹੋ। ਅੱਜ ਦਾ ਹੁਕਮਨਾਮਾ ਰਾਗ ਸੂਹੀ ਦੇ ਵਿੱਚ ਬਾਣੀ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ। ਸੁਚੱਜੀ ਬਾਣੀ ਹੈ, ਦੋ ਬਾਣੀਆਂ ਰਚੀਆਂ, ਕੁਚੱਜੀ ਤੇ ਸੁਚੱਜੀ। ਸੁਚੱਜੀ ਬਾਣੀ ਦੇ ਅਰਥ ਆਪਾਂ ਅੱਜ ਕਰਾਂਗੇ, ਜੋ ਹੁਕਮਨਾਮੇ ਦੇ ਰੂਪ ਦੇ ਵਿੱਚ ਆਇਆ ਹੈ, ਜੋ ਕਿ ਸੱਤ ਸੌ ਬਾਹਠ ਅੰਗ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚ ਸੁਸ਼ੋਭਿਤ ਹੈ। ਮਨਾਂ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਧਿਆਨ ਗੁਰੂ ਸ਼ਬਦ ਵੱਲ ਲਿਆਉਣ ਦਾ ਯਤਨ ਕਰੀਏ ਪਿਆਰਿਓ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬਚਨ ਰਾਜਾ ਤੇ ਭਿਖਾਰੀ, ਭਿਖਾਰੀ ਤੋਂ ਰਾਜਾ ਹੋ ਜਾਂਦਾ ਹੈ, ਰਾਜੇ ਤੋਂ ਭਿਖਾਰੀ। ਗੁਰੂ ਦੀ ਰਜ਼ਾ ਜਿੱਧਰ ਰਜ਼ਾ ਦੇ ਵਿੱਚ ਰਹਿਣਾ ਹੀ ਸਿੱਖ ਦਾ ਫਰਜ਼ ਹੈ। ਜਿਵੇਂ ਗੁਰੂ ਨੂੰ ਭਾਉਂਦਾ ਹੈ ਉਸੇ ਤਰ੍ਹਾਂ ਹੀ ਹੋਣਾ ਹੁੰਦਾ ਹੈ। ਸੋਹੀ ਮਹੱਲਾ ਪਹਿਲਾ ਸੁਚੱਜੀ, ਜਾ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ। ਜਾ ਤੂੰ ਤਾਂ ਮੈਂ ਸਭ ਕੋ, ਭਾਵ ਅਰਥ ਇਹ ਹੈ ਵੀ ਜਦੋਂ ਗੁਰੂ ਸਤਿਗੁਰੂ ਜੀ ਤੁਸੀਂ ਮੇਰੇ ਵੱਲ ਹੁੰਨੇ ਹੋ। ਪਹਿਲਾਂ ਆਪਾਂ ਸੁਚੱਜੀ ਦੇ ਅਰਥ ਕਰ ਲਈਏ। ਜੀਵਨ ਚੰਗੀ ਤਰ੍ਹਾਂ ਜੀਵਨ ਜਿਉਣ ਦੀ ਜਾਂਚ ਹੈ, ਜਾਂਚ ਹੈ ਜਿਹੜੀ, ਉਹਨੂੰ ਸੁਚੱਜੀ ਕਿਹਾ ਗਿਆ ਹੈ। ਜੀਵਨ ਜਾਂਚ, ਚੰਗੀ ਤਰ੍ਹਾਂ ਜਿਉਣਾ ਸੁਚੱਜੀ ਦੇ ਅਰਥ ਨੇ। ਜਾ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ। ਸਤਿਗੁਰੂ ਕਹਿੰਦੇ ਜਦੋਂ ਤੂੰ ਮੇਰੇ ਵੱਲ ਹੁੰਨਾ, ਮੇਰੇ ਤੇ ਮਿਹਰ ਕਰਦਾ, ਮੇਰੇ ਤੇ ਕਿਰਪਾ ਕਰਦਾ, ਤਾਂ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਮੇਰਾ ਆਦਰ ਕਰਦਾ ਹੈ। ਜਾ ਤੂੰ ਤਾਂ ਮੈਂ ਸਭ ਕੋ। ਪਿਆਰਿਓ, ਜਦੋਂ ਗੁਰੂ ਦੀ ਮਿਹਰ ਹੁੰਦੀ ਹੈ, ਨਿਗਾਹ ਹੁੰਦੀ ਹੈ, ਗੁਰੂ ਕਿਸੇ ਤੇ ਤੁੱਠਿਆ ਹੁੰਦਾ ਹੈ, ਤੇ ਫਿਰ ਪਿਆਰਿਓ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਉਸ ਇਨਸਾਨ ਦਾ ਆਦਰ ਕਰਦਾ ਹੈ, ਜਦੋਂ ਗੁਰੂ ਉਸ ਇਨਸਾਨ ਦੇ ਵੱਲ ਹੋਵੇ। ਤੇ ਜਦੋਂ ਵੱਲ ਨਾ ਨਾ ਹੋਵੇ ਤੇ ਫਿਰ ਕੋਈ ਨਹੀਂ ਆਦਰ ਕਰਦਾ, ਉਦੋਂ ਨਿਰਾਦਰ ਕਰਦੇ ਨੇ।
ਤੇ ਫਿਰ ਉਦੋਂ ਇਹ ਸੋਚ ਲਿਆ ਕਰੋ, ਜਦੋਂ ਕੋਈ ਸਾਡਾ ਆਦਰ ਕਰਦਾ ਹੈ ਤੇ ਗੁਰੂ ਦੀ ਮਿਹਰ ਹੈ, ਤੇ ਜਦੋਂ ਕੋਈ ਨਿਰਾਦਰ ਕਰਦਾ ਹੈ ਤਾਂ ਇਹ ਸੋਚਿਆ ਕਰੋ ਵੀ ਗੁਰੂ ਸਾਡੇ ਨਾਲ ਰੁੱਸ ਗਿਆ ਹੈ। ਇਨਸਾਨ ਦੇ ਉੱਪਰ ਗੁੱਸਾ ਨਾ ਕਰਿਆ ਕਰੋ, ਇਹ ਸੋਚਿਆ ਕਰੋ ਵੀ ਗੁਰੂ ਰੁੱਸ ਗਿਆ। ਕਿਤੇ ਨਾ ਕਿਤੇ ਅਸੀਂ ਜਦੋਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਣ ਲੱਗ ਜਾਈਏ ਨਾ, ਫਿਰ ਪਿਆਰਿਓ ਕਿਸੇ ਤੇ ਫਿਰ ਕਿਸੇ ਤੇ ਵੀ ਸਾਡਾ ਜਿਹੜਾ ਗੁੱਸਾ ਗਿਲਾ ਹੈ ਨਾ ਜਿਹੜਾ, ਉਹ ਬਹੁਤੀ ਦੇਰ ਤੱਕ ਨਹੀਂ ਰਹਿੰਦਾ, ਕਿਉਂਕਿ ਗੁਰੂ ਜਦੋਂ ਗੁਰੂ ਦੀ ਬਾਣੀ ਅਨੁਸਾਰ ਫਿਰ ਜੀਵਨ ਜਿਉਣਾ ਆ ਜਾਂਦਾ ਹੈ। ਜਦੋਂ ਗੁਰੂ ਦੀ ਮਿਹਰ ਹੋਵੇਗੀ ਤਾਂ ਦੁਨੀਆ ਵਿੱਚ ਹਰ ਇੱਕ ਇਨਸਾਨ ਤੁਹਾਡਾ ਆਦਰ ਕਰੇਗਾ। ਤੁਧ ਅੰਤਰ ਹਉ ਸੁਖ ਵਸਾਂ, ਤੂੰ ਅੰਤਰ ਸਾਬਾਸ ਜੀਉ। ਜਦੋਂ ਤੁਸੀਂ ਮੇਰੇ ਤੇ ਮਿਹਰ ਕਰਦੇ ਹੋ ਸਤਿਗੁਰੂ, ਤੁਸੀਂ ਮੇਰੇ ਹਿਰਦੇ ਦੇ ਵਿੱਚ ਵਸ ਜਾਂਦੇ ਹੋ, ਤੇ ਫਿਰ ਮੈਨੂੰ ਸਾਰੇ ਸਾਬਾਸ ਕਹਿੰਦੇ ਨੇ, ਆਦਰ ਬਖਸ਼ਿਸ਼ ਕਰਦੇ ਨੇ। ਤੁਧ ਅੰਤਰ ਹਉ ਸੁਖ ਵਸਾਂ। ਜਦੋਂ ਤੁਹਾਡੇ ਗੁਣਾਂ ਨੂੰ ਮੈਂ ਅਪਣਾ ਲਿਆ ਤੇ ਫਿਰ ਇਸ ਕਰਕੇ ਸਬਰ ਸੰਤੋਖ ਕਰਕੇ ਹਰ ਇੱਕ ਮੇਰਾ ਆਦਰ ਕਰਦਾ ਹੈ। ਭਾਣੈ ਤਖਤ ਵਡਾਈਆਂ, ਭਾਣੈ ਭੀਖ ਉਦਾਸ ਜੀਉ। ਗੁਰੂ ਦੀ ਰਜ਼ਾ ਹੋਵੇ ਤੇ ਤਖਤ ਤੇ ਬੈਠਾ ਹੋਇਆ ਰਾਜਾ ਤਖਤ ਦਾ ਰਾਜ ਭੋਗ ਸਕਦਾ ਹੈ, ਵਡਿਆਈਆਂ ਪ੍ਰਾਪਤ ਕਰ ਸਕਦਾ ਹੈ। ਇੱਕ ਪਾਸੇ ਗੁਰੂ ਦੀ ਰਜ਼ਾ ਹੈ, ਰਾਜਾ ਤਖਤ ਦੇ ਉੱਪਰ ਵਡਿਆਈਆਂ ਭੋਗਦਾ ਹੈ। ਇੱਕ ਪਾਸੇ ਗੁਰੂ ਦੀ ਰਜ਼ਾ ਹੈ, ਭਾਣੇ ਦੇ ਵਿੱਚ ਕੋਈ ਇੱਕ ਭੀਖ ਮੰਗਦਾ ਫਿਰਦਾ ਹੈ। ਇਹ ਵੀ ਗੁਰੂ ਦੀ ਰਜ਼ਾ ਹੈ। ਭਾਣੈ ਥਲ ਸਿਰ ਸਰਵ ਹੈ, ਕਮਲ ਫੁਲੈ ਆਕਾਸ ਜੀਉ। ਕਹਿੰਦੇ ਗੁਰੂ ਦੀ ਨਿਗਾਹ ਹੋਵੇ, ਰਜ਼ਾ ਹੋਵੇ, ਗੁਰੂ ਦੀ ਕਿਰਪਾ ਹੋਵੇ ਤੇ ਫਿਰ ਕਰੇ ਸੁੱਕੀਆਂ ਥਾਵਾਂ ਤੇ ਵੀ ਸਮੁੰਦਰ ਵਹਿ ਤੁਰਦੇ ਨੇ, ਤੇ ਕਹਿੰਦੇ ਆਕਾਸ਼ ਦੇ ਵਿੱਚ ਵੀ ਫੁੱਲ ਪੈਦਾ ਹੋ ਜਾਂਦੇ ਨੇ। ਕਮਲ ਫੁੱਲੈ ਆਕਾਸ਼, ਆਕਾਸ਼ ਦੇ ਵਿੱਚ ਵੀ ਫੁੱਲ ਉੱਗ ਪੈਂਦੇ ਨੇ। ਭਾਣੈ ਥਲ ਸਿਰ ਸਰਵ ਹੈ, ਸੁੱਕੀਆਂ ਥਾਵਾਂ ਤੇ ਵੀ ਸਮੁੰਦਰ ਵਹਿ ਤੁਰ ਪੈਂਦੇ ਨੇ, ਜੇ ਗੁਰੂ ਦੀ ਮਿਹਰ ਹੋਵੇ, ਨਿਗਾਹ ਹੋਵੇ। ਭਾਣੈ ਭਵਜਲ ਲੰਘੀਐ, ਭਾਣੈ ਮੰਝ ਪਰਿਆਸ ਜੀਉ। ਗੁਰੂ ਦੀ ਕਿਰਪਾ ਹੋਵੇ ਤੇ ਸੰਸਾਰ ਸਮੁੰਦਰ ਪਾਰ ਲੰਘ ਜਾਈਦਾ ਹੈ, ਤੇ ਗੁਰੂ ਦੀ ਕਿਰਪਾ ਨਾ ਹੋਵੇ ਤੇ ਫਿਰ ਵਿਕਾਰਾਂ ਵਿੱਚ ਡੁੱਬ ਜਾਈਦਾ ਹੈ।
ਭਾਣੈ ਸੋ ਸਹੁ ਰੰਗਲਾ ਸਿਫਤ ਰਤਾ ਗੁਣ ਤਾਸ ਜੀਉ। ਗੁਰੂ ਦੀ ਮਿਹਰ ਹੋਵੇ ਤੇ ਜੀਵ ਇਸਤਰੀ ਨੂੰ ਆਪਣਾ ਪ੍ਰਭੂ ਪਤੀ ਬੜਾ ਪਿਆਰਾ ਲੱਗਦਾ ਹੈ ਤੇ ਫਿਰ ਉਹ ਉਸ ਦੀਆਂ ਸਿਫਤਾਂ ਕਰਦੀ ਨਹੀਂ ਥੱਕਦੀ। ਇਸੇ ਤਰ੍ਹਾਂ ਹੀ ਭਗਤ ਪਰਮਾਤਮਾ ਦੀ ਗੱਲ ਹੈ ਪਿਆਰਿਓ। ਜਦੋਂ ਭਗਤ ਨੂੰ ਪਰਮਾਤਮਾ ਅੱਛਾ ਲੱਗਣ ਲੱਗ ਜਾਂਦਾ ਹੈ, ਕਿਰਪਾ ਹੋ ਜਾਂਦੀ ਹੈ ਤੇ ਫਿਰ ਉਹਦੇ ਗੁਣਾਂ ਨੂੰ ਉਹ ਗਾਉਂਦਾ ਰਹਿੰਦਾ ਹੈ। ਭਾਣੈ ਸਹੁ ਬਿਹਾਵਲਾ ਹਉ ਆਵਣ ਜਾਣ ਮੋਹਿ ਆਸ ਜੀਉ। ਤੂੰ ਸਹੁ ਅਗਮ ਤੋਲਵਾ ਹਉ ਕਹਿ ਕਹਿ ਢਹਿ ਪਈ ਆਸ ਜੀਉ। ਕਿ ਸਤਿਗੁਰੂ ਤੂੰ ਬੜਾ ਹੀ ਅਪਹੁੰਚ ਹੈ, ਅਗਮ ਹੈ, ਤੈਨੂੰ ਤੋਲਿਆ ਨਹੀਂ ਜਾ ਸਕਦਾ। ਹਉ ਕਹਿ ਕਹਿ ਢਹਿ ਪਈ ਆਸ ਜਿਉ, ਤੁਹਾਡੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਿਆ ਮੰਗੋ ਕਿਆ ਕਹਿ ਸੁਣੀ ਮੈਂ ਦਰਸ਼ਨ ਭੂਖ ਪਿਆਸ ਜੀਉ। ਮੈਂ ਕੀ ਮੰਗਾਂ ਕੀ ਕਵਾਂ, ਕਿਉਂਕਿ ਮੈਨੂੰ ਤੁਹਾਡੇ ਦਰਸ਼ਨਾਂ ਦੀ ਪਿਆਸ ਹੈ ਜਿਹੜੀ ਹਮੇਸ਼ਾ ਬਣੀ ਰਹਿੰਦੀ ਹੈ। ਗੁਰ ਸ਼ਬਦੀ ਸੁਹ ਪਾਇਆ ਸਚ ਨਾਨਕ ਕੀ ਅਰਦਾਸ ਜੀਉ। ਗੁਰੂ ਦੇ ਸ਼ਬਦ ਤੋਂ ਗੁਰੂ ਨੂੰ ਪਾਇਆ ਜਾ ਸਕਦਾ ਹੈ। ਇਹ ਨਾਨਕ ਜੀ ਬੇਨਤੀ ਕਰਦੇ ਨੇ। ਗੁਰੂ ਦੀ ਨਿਗਾਹ ਹੋਵੇ ਤੇ ਪਿਆਰਿਓ ਕੋਈ ਇਨਸਾਨ ਤਖਤਾਂ ਤਾਜਾਂ ਨੂੰ ਮਾਣ ਸਕਦਾ ਹੈ। ਗੁਰੂ ਦੀ ਮਿਹਰ ਨਾ ਹੋਵੇ ਤੇ ਫਿਰ ਇਨਸਾਨ ਇਸ ਦੁਨੀਆ ਤੇ ਭਿੱਖ ਮੰਗਦਾ ਫਿਰਦਾ ਹੈ। ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਜੀ ਦਾ ਸਮਾਂ ਸੀ, ਜਦੋਂ ਦਿੱਲੀ ਦੇ ਬਾਦਸ਼ਾਹ ਨੇ ਰਾਮ ਰਾਏ ਨੂੰ ਕਿਹਾ ਕਿ ਅਸੀਂ ਬਾਲ ਹਰਿਕ੍ਰਿਸ਼ਨ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਗੁਰੂ ਹਰਿਕ੍ਰਿਸ਼ਨ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਸਾਨੂੰ ਉਹਨਾਂ ਦੇ ਦੀਦਾਰੇ ਕਰਾ ਦਿਓ। ਤੇ ਰਾਮ ਰਾਏ ਕਹਿੰਦਾ ਹੈ ਕਿ ਬਾਦਸ਼ਾਹ ਹਜੇ ਗੁਰੂ ਨਿੱਕਾ ਹੈ, ਬਾਲ ਹੈ, ਬਾਲ ਗੁਰੂ ਹੈ, ਤੁਸੀਂ ਦਰਸ਼ਨ ਨਾ ਕਰੋ। ਪਰ ਬਾਦਸ਼ਾਹ ਦੇ ਮਨ ਦੇ ਵਿੱਚ ਇਹ ਤਾਂਘ ਉੱਠੀ ਹੈ ਵੀ ਗੁਰੂ ਦੇ ਦਰਸ਼ਨ ਕਰਨੇ ਹੀ ਕਰਨੇ ਹਨ। ਤੇ ਰਾਮ ਰਾਏ ਕਹਿੰਦਾ ਜਿਵੇਂ ਤੁਹਾਡੀ ਰਜ਼ਾ ਹੈ। ਤਾਂ ਫਿਰ ਦਿੱਲੀ ਦਾ ਬਾਦਸ਼ਾਹ ਆਪਣੇ ਦੀਵਾਨ ਰਾਜਾ ਜੈ ਸਿੰਘ ਨੂੰ ਆਗਿਆ ਕਰਦਾ ਹੈ ਕਿ ਜਾ ਕੇ ਗੁਰੂ ਹਰਿ ਰਾਏ ਜੀ ਦੇ ਮਹਿਲਾਂ ਵਿੱਚ ਜਾ ਕੇ ਅੱਠਵੇਂ ਗੁਰੂ ਹਰਿਕ੍ਰਿਸ਼ਨ ਜੀ ਨੂੰ ਸਾਡੇ ਪਾਸ ਲੈ ਕੇ ਆਓ।
ਪਰ ਸਾਧ ਸੰਗਤ, ਗੁਰੂ ਹਰਿ ਰਾਏ ਜੀ ਨੇ ਗੁਰੂ ਹਰਿਕ੍ਰਿਸ਼ਨ ਜੀ ਨੂੰ ਮਨ੍ਹਾ ਕੀਤਾ ਸੀ ਵੀ ਤੁਸੀਂ ਕਦੇ ਦਿੱਲੀ ਨਹੀਂ ਜਾਣਾ, ਤੁਸੀਂ ਕਦੇ ਦਿੱਲੀ ਨਹੀਂ ਜਾਣਾ। ਇਸ ਕਰਕੇ ਗੁਰੂ ਹਰਿਕ੍ਰਿਸ਼ਨ ਜੀ ਦਾ ਮਨ ਨਹੀਂ ਸੀ ਕੀਤਾ ਵੀ ਦਿੱਲੀ ਜਾਣਾ ਹੈ। ਜਦੋਂ ਦੀਵਾਨ ਰਾਜਾ ਜੈ ਸਿੰਘ ਆਉਂਦਾ ਹੈ, ਗੁਰੂ ਜੀ ਅੱਗੇ ਬੇਨਤੀ ਕਰਦਾ ਹੈ ਵੀ ਦਿੱਲੀ ਦੇ ਬਾਦਸ਼ਾਹ ਨੇ ਤੁਹਾਨੂੰ ਬੁਲਾਇਆ ਹੈ, ਤੁਸੀਂ ਕਿਰਪਾ ਕਰੋ ਉੱਥੇ ਚੱਲੋ। ਤਾਂ ਗੁਰੂ ਜੀ ਨੇ ਤੇ ਸੰਗਤਾਂ ਦੇ ਕਹਿਣ ਤੇ ਸਾਫ਼ ਇਨਕਾਰ ਕਰ ਦਿੱਤਾ ਵੀ ਅਸੀਂ ਨਹੀਂ ਜਾਣਾ। ਪਰ ਰਾਜਾ ਜੈ ਸਿੰਘ ਨੇ ਬੜੀਆਂ ਹੀ ਬੇਨਤੀਆਂ ਕੀਤੀਆਂ ਤੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਰਾਜਾ ਜੈ ਸਿੰਘ ਦੇ ਨਾਲ ਤੁਰਨ ਲਈ ਤਿਆਰ ਹੋ ਗਏ ਤੇ ਰੋਪੜ ਜਾਂਦੇ ਹੋਏ, ਰਾਜਪੁਰੇ ਜਾਂਦੇ ਹੋਏ ਅੰਬਾਲੇ ਦੇ ਕੋਲ ਪੰਜੋਖਰਾ ਸਥਾਨ ਹੈ, ਉੱਥੇ ਰੁਕਦੇ ਆ। ਉੱਥੇ ਸਾਧ ਸੰਗਤ ਇੱਕ ਬ੍ਰਾਹਮਣ ਹੁੰਦਾ ਹੈ ਲਾਲ ਚੰਦ, ਜਿਹੜਾ ਬਹੁਤ ਗੁਣੀ ਗਿਆਨੀ ਹੁੰਦਾ ਹੈ। ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ ਤੇ ਸਤਾਈ ਸਿਮਰਤੀਆਂ ਦਾ ਗਿਆਨ ਹੁੰਦਾ ਉਹਨੂੰ, ਤੇ ਆਪਣੇ ਆਪ ਨੂੰ ਬੜਾ ਗਿਆਨੀ ਸਮਝਦਾ ਹੈ। ਉਹਨੂੰ ਜਦੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਦੀ ਗੱਦੀ ਤੇ ਹਰਿਕ੍ਰਿਸ਼ਨ ਜੀ ਬੈਠੇ ਨੇ ਤੇ ਸਿੱਖ ਤੇ ਸੇਵਕ ਉਹਨਾਂ ਨੂੰ ਅੱਠਵੇਂ ਗੁਰੂ ਕਹਿੰਦੇ ਨੇ, ਤੇ ਸਾਧ ਸੰਗਤ ਬ੍ਰਾਹਮਣ ਲਾਲ ਚੰਦ ਹੋਣਾ ਹੁੰਦਾ ਜਿਹੜਾ, ਉਹਦੇ ਮਨ ਵਿੱਚ ਇਹ ਈਰਖਾ ਪੈਦਾ ਹੋ ਜਾਂਦੀ ਹੈ ਕਿ ਸਾਡੇ ਇੱਕ ਭਗਵਾਨ ਹੋਇਆ ਜੀ ਸ਼੍ਰੀ ਕ੍ਰਿਸ਼ਨ ਜੀ, ਤੇ ਉਹਨੂੰ ਤਾਂ ਸਾਰੀ ਦੁਨੀਆ ਹੀ ਜਾਣਦੀ ਹੈ, ਕੋਈ ਹਰਿ ਕ੍ਰਿਸ਼ਨ ਨਾਂ ਰੱਖਣ ਦੇ ਨਾਲ ਕੋਈ ਕ੍ਰਿਸ਼ਨ ਨਹੀਂ ਹੋ ਜਾਂਦਾ। ਤੇ ਕਹਿੰਦੇ ਉਹਨਾਂ ਨੂੰ ਆਪਦੇ ਆਪ ਨੂੰ ਸਾਬਤ ਕਰਨਾ ਪਵੇਗਾ, ਜੇਕਰ ਉਹ ਇਤਨੇ ਹੀ ਸਮਰੱਥ ਹਨ ਤੇ ਉਹ ਗੀਤਾ ਦੇ ਅਰਥ ਕਹਿੰਦੇ ਕਰਕੇ ਸਾਨੂੰ ਸੁਣਾਉਣ। ਤਾਂ ਕੀ ਹੋਇਆ, ਬ੍ਰਾਹਮਣ ਲਾਲ ਚੰਦ ਹੈ ਜਿਹੜਾ, ਉਹਦੇ ਮਨ ਵਿੱਚ ਇਹ ਈਰਖਾ ਪੈਦਾ ਹੋ ਜਾਂਦੀ ਹੈ ਕਿ ਨਾਮ ਹਰਿ ਕ੍ਰਿਸ਼ਨ ਰੱਖਣ ਨਾਲ ਕੋਈ ਕ੍ਰਿਸ਼ਨ ਨਹੀਂ ਹੋ ਜਾਂਦਾ, ਇਸ ਕਰਕੇ ਜੋ ਸਮਰੱਥ ਹੈਣ ਤੇ ਗੀਤਾ ਦੇ ਅਰਥ ਕਰਕੇ ਸਾਨੂੰ ਸੁਣਾਉਣ, ਫਿਰ ਮੈਂ ਮੰਨਾਂਗਾ। ਕਿਉਂਕਿ ਖੁਦ ਉਹਨੂੰ ਗਿਆਨ ਸੀ ਸ਼ਾਸਤਰਾਂ ਦਾ, ਪਰ ਹੰਕਾਰ ਸੀ।
ਇਸ ਕਰਕੇ ਬ੍ਰਾਹਮਣ ਲਾਲ ਚੰਦ ਜਿੱਥੇ ਸਤਿਗੁਰੂ ਠਹਿਰੇ ਹੁੰਦੇ ਨੇ ਉੱਧਰ ਵੱਲ ਨੂੰ ਤੁਰਦਾ ਜਾਂਦਾ ਹੈ ਤੇ ਮਨ ਵਿੱਚ ਸੋਚਦਾ ਜਾਂਦਾ ਹੈ ਕਿ ਗੁਰੂ ਨੂੰ ਮੈਂ ਇਹ ਜਾ ਕੇ ਇਹ ਪ੍ਰਸ਼ਨ ਕਰਾਂਗਾ, ਇਹ ਪੁੱਛਾਂਗਾ। ਤਾਂ ਜਦੋਂ ਜਿੱਥੇ ਸਤਿਗੁਰੂ ਠਹਿਰੇ ਹੁੰਦੇ ਨੇ ਉਹ ਜਦੋਂ ਅੰਦਰ ਜਾਣ ਹੀ ਲੱਗਦਾ ਹੈ ਤੇ ਹਰਕ੍ਰਿਸ਼ਨ ਜੀ ਮਹਾਰਾਜ ਤੇ ਸਿੱਖ ਸੇਵਕ ਨੇ ਜਿਹੜੇ ਉਹਨਾਂ ਨੂੰ ਚੌਰ ਕਰ ਰਹੇ ਆ। ਤੇ ਹਰਕ੍ਰਿਸ਼ਨ ਮਹਾਰਾਜ ਕਹਿੰਦੇ ਆ ਵੀ ਸਿੱਖੋ ਜਾਓ ਬਾਹਰ, ਇੱਕ ਸੇਵਕ ਆਇਆ ਹੈ, ਉਹਨੂੰ ਆਦਰ ਸਹਿਤ ਸਾਡੇ ਪਾਸ ਲੈ ਕੇ ਆਓ, ਸਾਡੇ ਤੋਂ ਇਹ ਸ਼ਾਸਤਰ ਸੁਣਨਾ ਚਾਹੁੰਦਾ ਹੈ, ਗੀਤਾ ਦੇ ਅਰਥ ਕਰਾਉਣਾ ਚਾਹੁੰਦਾ ਹੈ। ਤੇ ਬ੍ਰਾਹਮਣ ਲਾਲ ਚੰਦ ਜਿਹੜਾ ਗੁਰੂ ਜੀ ਦੇ ਸਾਹਮਣੇ ਪੇਸ਼ ਹੁੰਦਾ ਹੈ ਤੇ ਦੇਖ ਕੇ ਹੈਰਾਨ ਹੁੰਦਾ ਹੈ ਵੀ ਇੱਕ ਬਾਲਕ ਹੈ ਤੇ ਜਿਹਦੇ ਤੇ ਸੇਵਕ ਸਿੱਖ ਨੇ ਜਿਹੜੇ ਚੌਰ ਸਾਹਿਬ ਕਰ ਰਹੇ ਨੇ। ਤੇ ਗੁਰੂ ਜੀ ਬ੍ਰਾਹਮਣ ਲਾਲ ਚੰਦ ਨੂੰ ਕਹਿੰਦੇ ਆ ਵੀ ਇਸ ਤਰ੍ਹਾਂ ਕਰ, ਆਪਣੇ ਨਾਲ ਇੱਕ ਐਸਾ ਇਨਸਾਨ ਲੈ ਕੇ ਆ ਜਿਹੜਾ ਮੰਦਬੁੱਧੀ ਹੋਵੇ, ਜਿਹਨੂੰ ਗਿਆਨ ਨਾ ਹੋਵੇ, ਤੂੰ ਆਪਣੇ ਪਾਸ ਕੋਈ ਕਿਸੇ ਨੂੰ ਵੀ ਲੈ ਆ ਤੇ ਅਸੀਂ ਤੇਰੇ ਪ੍ਰਸ਼ਨਾਂ ਦੇ ਉੱਤਰ ਉਹਦੇ ਤੋਂ ਕਰਵਾ ਦਿਆਂਗੇ। ਤੇ ਆਪਣੇ ਦੀਵਾਨ ਨੂੰ ਕਹਿੰਦੇ ਐ ਹਰਕ੍ਰਿਸ਼ਨ ਜੀ ਮਹਾਰਾਜ, ਕਹਿੰਦੇ ਬ੍ਰਾਹਮਣ ਲਾਲ ਚੰਦ ਨੂੰ ਕਹਿ ਦਿਓ ਗੁਰੂ ਆਪ ਨਹੀਂ ਅਰਥ ਕਰਨਗੇ, ਕਿਸੇ ਤੋਂ ਕਰਾਉਣਗੇ। ਤਾਂ ਜਿਹੜਾ ਬ੍ਰਾਹਮਣ ਲਾਲ ਚੰਦ ਲਾਲ ਚੰਦ ਹੁੰਦਾ ਜੀ, ਉਹ ਨਗਰ ਦੇ ਵਿੱਚ ਜਾਂਦਾ ਹੈ ਤੇ ਪਾਣੀ ਢੋਣ ਵਾਲਾ ਛੱਜੂ, ਜਿਸ ਦਾ ਰੰਗ ਬੜਾ ਕਾਲਾ ਹੈ ਤੇ ਕੱਪੜੇ ਉਹਦੇ ਪਾਟੇ ਹੋਏ ਨੇ, ਉਹ ਦਰਬਾਰ ਦੇ ਵਿੱਚ ਲੈ ਕੇ ਛੱਜੂ ਨੂੰ ਸਤਿਗੁਰਾਂ ਦੇ ਸਨਮੁਖ ਹੋ ਜਾਂਦਾ ਹੈ। ਤੇ ਸਤਿਗੁਰੂ ਐਸੀ ਕਲਾ ਵਰਤਾਉਂਦੇ ਨੇ, ਸਿਰ ਉੱਪਰ ਇੱਕ ਛੜੀ ਰੱਖ ਦਿੰਦੇ ਨੇ ਛੱਜੂ ਦੇ, ਤੇ ਜਿਵੇਂ ਉਹਨੂੰ ਸਾਰੀ ਦੁਨੀਆ ਦੀ ਸੋਝੀ ਆ ਗਈ ਹੁੰਦੀ ਹੈ। ਤਾਂ ਬ੍ਰਾਹਮਣ ਲਾਲ ਚੰਦ ਨੂੰ ਕਹਿੰਦੇ ਨੇ, ਛੱਜੂ ਕਹਿੰਦਾ ਹੈ ਸੰਸਕ੍ਰਿਤ ਦੇ ਵਿੱਚ ਕਿ ਦੱਸ ਤੂੰ ਕਿਹੜੇ ਸ਼ਾਸਤਰਾਂ ਦਾ ਗਿਆਤਾ ਹੈ, ਵੀ ਸਭ ਤੋਂ ਵੱਧ ਸ਼ਾਸਤਰ ਤੈਨੂੰ ਕਿਹੜਾ ਆਉਂਦਾ ਹੈ, ਉਹਦੇ ਬਾਰੇ ਸਾਨੂੰ ਪੁੱਛ ਲੈ।
ਤੇ ਛੱਜੂ ਬ੍ਰਾਹਮਣ ਲਾਲ ਚੰਦ ਦੇ ਸਾਰੇ ਪ੍ਰਸ਼ਨਾਂ ਦੇ ਉੱਤਰ ਦੇ ਦਿੰਦਾ ਹੈ। ਜਦੋਂ ਛੱਜੂ ਪ੍ਰਸ਼ਨਾਂ ਦੇ ਉੱਤਰ ਦੇ ਰਿਹਾ ਹੁੰਦਾ ਹੈ ਤੇ ਗੁਰੂ ਦੇ ਸੇਵਕ ਨੇ ਜਿਹੜੇ ਉਹ ਵੀ ਹੈਰਾਨ, ਸੈਨਾ ਵੀ ਹੈਰਾਨ, ਜਿਹੜੇ ਮਸੰਦ ਖੜੇ ਹੁੰਦੇ ਨੇ ਉਹ ਵੀ ਹੈਰਾਨ ਹੋ ਜਾਂਦੇ ਹੈ ਦੇਖ ਕੇ ਕਰਤੱਵ। ਤੇ ਜਿਹੜਾ ਬ੍ਰਾਹਮਣ ਲਾਲ ਚੰਦ ਹੁੰਦਾ ਜੀ, ਉਹਦਾ ਹੰਕਾਰ ਟੁੱਟ ਜਾਂਦਾ ਹੈ ਤੇ ਗੁਰੂ ਦੀ ਗੁਰੂ ਜੀ ਦੇ ਚਰਨੀ ਢਹਿ ਪੈਂਦਾ ਹੈ, ਉੱਧਰੋਂ ਛੱਜੂ ਢਹਿ ਪੈਂਦਾ ਹੈ, ਕਿਉਂਕਿ ਮੰਦ ਬੁੱਧੀ ਹੁੰਦਾ ਹੈ। ਤੇ ਗੁਰੂ ਦੇਖੋ ਪਿਆਰਿਓ ਕਿਤਨਾ ਗਿਆਨ ਬਖਸ਼ ਦਿੰਦੇ ਨੇ। ਗੁਰੂ ਜਦੋਂ ਸਮਰੱਥ ਹੋਵੇ ਤੇ ਭਿਖਾਰੀ ਤੋਂ ਫਿਰ ਰਾਜਾ ਬਣਾ ਦਿੰਦੇ ਨੇ, ਰਾਜੇ ਤੋਂ ਭਿਖਾਰੀ ਬਣਾ ਦਿੰਦੇ। ਇਸ ਕਰਕੇ ਕਦੇ ਵੀ ਕਿਸੇ ਵੀ ਚੀਜ਼ ਦਾ ਹੰਕਾਰ ਹੈ ਨਾ ਜਿਹੜਾ, ਆਪਦੇ ਗਿਆਨ ਦਾ ਹੰਕਾਰ ਵੀ ਨਾ ਕਰੋ, ਕਿਉਂਕਿ ਦੇਣ ਵਾਲਾ ਗੁਰੂ ਹੈ। ਪੈਸੇ ਦਾ ਹੰਕਾਰ ਨਾ ਕਰੋ। ਇਨਸਾਨ ਦੇ ਪਾਸ ਜਿੰਨੇ ਵੀ ਗੁਣ ਹਨ ਨਾ, ਗੁਣਾਂ ਕਰਕੇ ਹੰਕਾਰ ਹੁੰਦਾ ਹੈ, ਔਗਣਾਂ ਕਰਕੇ ਤਾਂ ਨਿੰਦਿਆ ਹੁੰਦੀ ਹੈ। ਇਸ ਕਰਕੇ ਕਦੇ ਵੀ ਕਿਸੇ ਵੀ ਚੀਜ਼ ਦਾ ਹੰਕਾਰ ਹੈ ਜਿਹੜਾ, ਉਹ ਹਮੇਸ਼ਾ ਹੀ ਮਾੜਾ ਹੈ। ਗੁਰੂ ਮਿਹਰ ਕਰਦੇ ਰਹਿੰਦੇ ਨੇ ਜੇ ਗੁਰੂ ਅਨੁਸਾਰ ਚੱਲੀਏ। ਸਰਹੁ ਵਿਚਾਰ ਜੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਦਾ ਕੋਟਾਨ ਕੋਟ ਧੰਨਵਾਦ, ਸਾਧ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਵਾਈ ਹੈ ਜੀ। ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ, ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਕੇ ਸਭਨਾਂ ਨੂੰ ਦਰੋਂ ਘਰੋਂ ਸੁਖੀ ਜੀਵਨ ਬਖਸ਼ਿਸ਼ ਕਰਨ। ਸਤਿਗੁਰੂ ਕਿਰਪਾ ਕਰਨ ਜੀ। ਸੋ ਕੱਲ੍ਹ ਨੂੰ ਭਾਈ ਕੜਾਹ ਪ੍ਰਸ਼ਾਦ ਦੇਗ ਦੀ ਵਾਰੀ ਭਾਈ ਗੁਰਦਾਸ ਸਿੰਘ ਨੰਬਰਦਾਰ ਪਰਿਵਾਰ, ਗੁਰਮੁਖ ਪਰਿਵਾਰ, ਭਾਈ ਗੁਰਦਾਸ ਸਿੰਘ ਨੰਬਰਦਾਰ ਪਰਿਵਾਰ, ਇਹਨਾਂ ਦੀ ਵਾਰੀ ਕੱਲ੍ਹ ਨੂੰ ਹੈ। ਸੋ ਰਹੋ ਵਿਚਾਰ। ਜਪੋ ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਾਰੇ ਜਪੋ ਜੀ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।